ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਜਗਪ੍ਰੀਤ ਸਿੰਘ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ ਨੇ। Canada ਨੇ ਕੈਪਿੰਗ ਕੀਤੀ ਹੈ, ਉਹਨਾਂ ਨੇ ਤੈਅ ਕਰ ਦਿੱਤਾ ਕਿ ਕਿੰਨੇ ਲੱਖ ਐਪਲੀਕੇਸ਼ਨ ਲੈਣੀ ਹੈ, ਕਿਹੜੀ ਕੈਟਾਗਰੀ 'ਚ ਕਿੰਨੇ ਵੀਜ਼ੇ ਦੇਣੇ ਨੇ, ਕਿਹੜੇ ਪ੍ਰੋਵਿੰਸ 'ਚ ਕਿੰਨੇ ਵੀਜ਼ੇ ਦੇਣੇ ਨੇ। ਇਹਨਾਂ ਤਮਾਮ ਹਾਲਾਤਾਂ ਦੇ ਉੱਪਰ ਪੂਰੀ ਕਲੈਰਿਟੀ ਸਾਡੇ ਨਾਲ ਸਾਂਝੀ ਕਰਨਗੇ ਜਗਪ੍ਰੀਤ ਸਿੰਘ। ਜਗਪ੍ਰੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਇੱਕ ਇੱਕ ਪੁਆਇੰਟ ਧਿਆਨ ਨਾਲ ਸਮਝਾਓ ਤਾਂ ਕਿ ਵਿਦਿਆਰਥੀ ਫੈਸਲਾ ਕਰ ਸਕਣ ਕਿ ਉਹਨਾਂ ਨੇ ਕਦੋਂ ਐਡਮਿਸ਼ਨ ਲੈਣੀ ਹੈ, ਇਸ ਸਾਲ ਜਾਣਾ ਹੈ, ਮਈ 'ਚ ਜਾਣਾ ਹੈ, ਸਤੰਬਰ 'ਚ ਜਾਣਾ ਹੈ ਜਾਂ ਅਗਲੇ ਸਾਲ ਜਾਣਾ।
2025 ਨੂੰ ਲੈ ਕੇ IRCC ਨੇ ਕੁਝ ਨੰਬਰਸ ਡਿਫਾਈਨ ਕੀਤੇ ਹੈ ਵਰਲਡ ਵਾਈਡ ਇੰਟਰਨੈਸ਼ਨਲ ਸਟੂਡੈਂਟਸ ਲਈ ਜਿਹੜੇ Canada ਚ ਆ ਕੇ ਪੜ੍ਹਨਾ ਚਾਹੁੰਦੇ ਨੇ। ਉਹ ਨੰਬਰਸ ਕੀ ਨੇ, ਉਹ ਮੈਂ ਅੱਜ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰੂੰਗਾ, ਕਿਉਂਕਿ ਇੱਕ ਕੈਪ ਜਿਹੜੀ ਹੈ ਉਹ Processing ਦੇ ਉੱਪਰ ਵੀ ਰੱਖੀ ਗਈ ਹੈ ਕਿ ਅਸੀਂ ਇਸ ਸਾਲ ਦੇ ਵਿੱਚ 5 ਲੱਖ ਦੇ ਤਕਰੀਬਨ ਕੁਝ ਐਪਲੀਕੇਸ਼ਨਸ ਹੀ ਪ੍ਰੋਸੈਸ ਕਰਨੀਆਂ ਨੇ। ਬਟ ਉਹਦੇ ਨਾਲ ਨਾਲ ਉਹਨਾਂ ਨੇ ਹੁਣ ਡੇਟਾ ਰਿਲੀਜ਼ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਡਿਫਾਈਨ ਕੈਪ ਦਿੱਤੀ ਹੈ ਕਿ ਕਿਹੜੀ ਕਿਹੜੀ ਕੈਟਾਗਰੀ ਨੂੰ ਆਪਾਂ ਕਿੰਨੇ ਕਿੰਨੇ Study ਪਰਮਿਟਸ ਗ੍ਰਾਂਟ ਕਰਨੇ ਨੇ। ਸੋ ਉਹਦੇ ਉੱਤੇ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ। ਸੋ ਜੇਕਰ ਮੈਂ ਪਹਿਲਾਂ ਗੱਲ ਕਰਾਂ ਤਾਂ ਟੋਟਲ ਜਿਹੜੀ ਕੈਪਿੰਗ ਦਿੱਤੀ ਗਈ ਹੈ ਕਿ 4,37,000, 4,37,000 ਜਿਹੜੇ Study ਪਰਮਿਟਸ ਨੇ ਉਹ ਗ੍ਰਾਂਟ ਕੀਤੇ ਜਾਣਗੇ ਡਿਜ਼ਰਵਿੰਗ ਕੈਂਡੀਡੇਟਸ ਨੂੰ ਇਨ ਦਾ ਈਅਰ 2025, ਜਿਹਦੇ ਵਿੱਚ ਤੁਹਾਡੇ ਕੋਲ ਮੇਜਰਲੀ ਹੁਣ ਦੋ ਹੀ ਇਨਟੇਕ ਬਚਿਆ ਹੈ। ਜਨਵਰੀ ਖਤਮ ਹੋ ਚੁੱਕਾ ਹੈ, ਸੋ ਮਈ ਔਰ ਸਪਟੈਂਬਰ ਨੂੰ ਲੈ ਕੇ। ਸੋ ਫਸਟ ਆਫ ਆਲ ਜਿਹੜੀਆਂ ਸਟੂਡੈਂਟਸ ਗ੍ਰੈਜੂਏਟ ਹੋਣਗੇ ਡਿਗਰੀ ਪ੍ਰੋਗਰਾਮਸ ਦੇ ਥਰੂ, ਉਹਨਾਂ ਲਈ ਡਿਫਾਈਨਡ ਫਿਗਰ ਜਿਹੜੀ ਹੈ, that is 73,282, 73,282 Study permit grant ਕੀਤੇ ਜਾਣਗੇ to the graduate students who will be passing out from the University degree programs. ਫਿਰ ਗੱਲ ਆਉਂਦੀ ਹੈ ਜੀ ਨੈਕਸਟ, ਜਿਹੜੇ ਆਪਾਂ ਕੈਂਡੀਡੇਟਸ ਦੇਖਦੇ ਆ ਸਕੂਲਿੰਗ ਵੀਜ਼ਾ ਦੇ ਵਿੱਚ। ਸੋ ਉਹਨਾਂ ਨੇ ਕਿੰਡਰਗਾਰਟਨ ਤੋਂ ਲੈ ਕੇ ਗ੍ਰੇਡ 12 ਤੱਕ ਦੀਆਂ ਜਿਹੜੀਆਂ ਐਪਲੀਕੇਸ਼ਨਸ ਲੱਗਣਗੀਆਂ, ਉਹਦੇ ਵਿੱਚ ਪੈਲ ਔਰ ਟੈਰੀਟੋਰੀਅਲ ਐਗਜ਼ੈਂਪਸ਼ਨਸ ਦੇ ਨਾਲ ਉਹਨਾਂ ਨੇ ਕਾਊਂਟ ਦਿੱਤਾ ਹੈ 72,200 Study ਪਰਮਿਟਸ ਗ੍ਰਾਂਟ ਕੀਤੇ ਜਾਣਗੇ ਸਕੂਲਿੰਗ ਵੀਜ਼ਾ ਨੂੰ ਲੈ ਕੇ, ਯਾਨੀ ਕਿ LKG, UKG, kindergarten ਦੇ ਪ੍ਰੋਗਰਾਮਸ ਤੋਂ ਲੈ ਕੇ ਗ੍ਰੇਡ 12 ਤੱਕ ਜਿਹੜੇ ਸਟੂਡੈਂਟਸ ਜਾਂਦੇ ਸੀਗੇ, ਕਿਸੇ ਪੇਰੈਂਟਸ ਦੇ Work ਪਰਮਿਟਸ ਲੱਗੇ ਨੇ ਜਾਂ ਇੱਥੋਂ ਵੀ ਸਟੂਡੈਂਟ Direct ਵੀ ਭੇਜਦੇ ਨੇ ਕੁਝ। ਥਰਡ ਕੈਟਾਗਰੀ ਡਿਫਾਈਨ ਕੀਤੀ ਗਈ ਹੈ, ਉਹ Study Permit ਐਪਲੀਕੇਸ਼ਨਸ ਜਿਹੜੀਆਂ ਪੈਲ ਐਗਜ਼ੈਂਪਟਡ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ। ਸੋ ਇੱਥੇ ਉਹਨਾਂ ਨੇ ਡਿਫਾਈਨ ਕੀਤਾ ਹੈ ਟੋਟਲ 48,524 ਨੰਬਰ। ਸੋ ਤਕਰੀਬਨ 48,500 ਕੁਝ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਪੈਲ ਐਗਜ਼ੈਂਪਟਡ ਕੈਟਾਗਰੀ ਦੇ ਵਿੱਚ ਦਿੱਤੀਆਂ ਜਾਣਗੀਆਂ। ਔਰ ਲਾਸਟ ਜਿਹੜੀ ਹੈ ਜੀ, Study permit issued to the remaining ਪੈਲ ਰਿਕੁਆਇਰਡ ਕੈਟਾਗਰੀਜ਼ ਦੇ ਵਿੱਚ। ਸੋ ਜਿਹੜੀਆਂ ਕੈਟਾਗਰੀਜ਼ ਦੇ ਵਿੱਚ ਪੈਲ ਦੀ ਰਿਕੁਆਇਰਮੈਂਟ ਹੈ, ਮੋਸਟਲੀ ਡਿਪਲੋਮਾਸ ਆ ਗਏ ਇਹਦੇ ਵਿੱਚ ਜਾਂ Colleges ਦੇ ਪ੍ਰੋਗਰਾਮ ਆ ਗਏ। ਸੋ ਇੱਥੇ ਜਿਹੜਾ ਨੰਬਰ ਹੈ, that is near about 2,42,994। ਸੋ ਇਹ ਕੈਟੇਗਰਾਈਜ਼ ਵਾਈਜ਼ ਜਿਹੜਾ ਹੈ ਡਿਫਾਈਨਡ ਨੰਬਰ ਹੈ ਕਿ ਇੰਨੇ Study ਪਰਮਿਟਸ ਆਪਾਂ ਅਲੱਗ-ਅਲੱਗ ਕੈਟਾਗਰੀਜ਼ ਨੂੰ ਹੁਣ ਅਸਾਈਨ ਕਰਦੇ ਹਾਂ। ਸੋ ਆਪਣੀਆਂ ਐਪਲੀਕੇਸ਼ਨਸ ਨੂੰ ਅਕੋਰਡਿੰਗਲੀ ਪ੍ਰੋਸੀਡ ਅਪ ਕਰੋ। ਕੈਪਿੰਗ ਦੇ ਉੱਤੇ, Processing ਦੇ ਉੱਤੇ ਵੀ ਕੈਪਿੰਗ ਲੱਗੀ ਹੋਈ ਹੈ। ਸੋ ਜਿੰਨਾ ਜਲਦੀ ਐਡਵਾਂਸ ਅਪਲਾਈ ਕਰ ਲੋਗੇ ਆਪਣੇ ਪ੍ਰੋਫਾਈਲ ਦੇ ਅਕੋਰਡਿੰਗਲੀ, ਓਨਾ ਤੁਸੀਂ ਬੈਟਰ ਰਹੋਗੇ। ਸੋ Canada ਹੁਣ ਈਜ਼ੀ ਨਹੀਂ ਹੈ, ਥੋੜਾ ਸੋਚ ਸਮਝ ਕੇ ਚੱਲਣਾ ਪਊਗਾ, ਰਿਲੈਕਸ ਹੋ ਕੇ ਨਹੀਂ ਚੱਲ ਹੋਣਾ।
ਸੋ ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਅੱਜ ਦੇ ਸਾਡੇ ਐਕਸਪਰਟ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇਸ ਵਕਤ ਨੰਬਰ ਚੱਲ ਰਿਹਾ ਹੈ। ਇਸ ਨੰਬਰ ਨੂੰ ਤੁਸੀਂ ਆਪਣੇ ਮੋਬਾਈਲ 'ਚ ਸੇਵ ਕਰੋ, ਚਾਹੇ ਕਾਲ ਕਰੋ, ਚਾਹੇ ਤੁਸੀਂ ਵੈਬਸਾਈਟ ਦੇ ਜ਼ਰੀਏ ਤੁਸੀਂ ਆਪਣਾ ਮੈਸੇਜ ਡ੍ਰੌਪ ਕਰੋ, ਤੁਸੀਂ ਐਕਸਪਰਟ ਦੇ ਨਾਲ ਗੱਲ ਕਰੋ, ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰੋ। ਫੋਨ ਕਰਨ ਤੋਂ ਬਾਅਦ ਪੂਰੀ ਕਲੈਰਿਟੀ ਲਓ, ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।